ਇਹ ਨਾ ਜੀ ਸਾਡਾ ਸਰਕਾਰ ਨੇ ਇੱਕ ਵੋਟਾਂ ਦੇ ਸਮੇਂ ਇੱਕ ਸਾਨੂੰ ਲਾਰਾ ਲਾਇਆ ਸੀਗਾ ਵੀ ਅਸੀਂ ਹਰ ਸਾਲ ਅਧਿਆਪਕਾਂ ਦੀ ਭਰਤੀ ਕਰਿਆ ਕਰਾਂਗੇ, ਪਰ ਸਰਕਾਰ ਦਾ ਤਿੰਨ ਸਾਲ ਦਾ ਸਮਾਂ ਉੱਪਰ ਦੀ ਲੰਘ ਚੁੱਕਿਆ ਹੈ, ਕੋਈ ਅਸਾਮੀ ਨਹੀਂ ਹਜੇ ਤੱਕ ਆਈ। ਤੇ ਜਿਹੜੀਆਂ ਸਰ ਅਸਾਮੀਆਂ ਚੱਲ ਰਹੀਆਂ ਨੇ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਪੁਰਾਣੀਆਂ ਸਰਕਾਰਾਂ ਕੱਢ ਕੇ ਗਈਆਂ ਸੀ, ਉਹ ਅਸਾਮੀਆਂ ਨੇਗੀਆਂ ਸਰਕਾਰ ਦੀ। ਉਹ ਬਿਲਕੁਲ ਝੂਠ ਬੋਲ ਰਿਹਾ ਜੀ। ਤੇ ਜਿਹੜੇ ਇਹ ਭਰਤੀਆਂ ਸੀਗੀਆਂ, ਇਹ ਲੰਮੇ ਸਮੇਂ ਵਾਲੀਆਂ ਪੁਰਾਣੀਆਂ ਭਰਤੀਆਂ ਸੀਗੀਆਂ। ਉਸ ਸਮੇਂ ਇਹ ਭਰਤੀਆਂ ਕੱਢੀਆਂ ਹੀ ਕਿਉਂ ਸੀ ਜੇ ਪੂਰੇ ਹੋ ਗਏ ਸੀਗੇ? ਹੁਣ ਤਿੰਨ ਚਾਰ ਸਾਲ ਦਾ ਜਿਹੜਾ ਸਮਾਂ ਉੱਪਰ ਦੀ ਲੰਘ ਚੁੱਕਿਆ ਹੈ ਤੇ ਸਿੱਖ- ਸਿੱਖਿਆ ਮੰਤਰੀ ਨੇ ਆਪ ਕਿਸੇ ਵੀ ਅਧਿਆਪਕ ਦੀ ਭਰਤੀ ਨਹੀਂ ਕੀਤੀ, ਭਾਵੇਂ ਈਟੀਟੀ ਕਾਡਰ ਹੈ, ਭਾਵੇਂ ਮਾਸਟਰ ਕਾਡਰ ਹੈ, ਭਾਵੇਂ ਲੈਕਚਰਰ ਕਾਡਰ ਹੈ। ਇਹਨਾਂ ਨੇ ਹਜੇ ਤੱਕ ਕੋਈ ਅਸਾਮੀ ਹਜੇ ਤੱਕ ਨਹੀਂ ਕੱਢੀ।
ਅਗਰ ਨਹੀਂ ਤੁਹਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਤਾਂ ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਅਸੀਂ ਅਹ, ਲੁਧਿਆਣੇ ਦੇ ਵਿੱਚ ਹੀ ਐਕਸ਼ਨ ਕਰਨਾ ਜੀ, ਇੱਥੇ ਪ੍ਰੋਟੈਸਟ, ਇੱਕ ਪੱਕਾ ਧਰਨਾ ਵੀ, ਪੱਕਾ ਮੋਰਚਾ ਵੀ ਲਗਾ ਸਕਦੇ ਹਾਂ ਜੀ ਜੇ ਸਾਡੀਆਂ ਕੋਈ ਅਸ- ਅਸੀਂ ਇਸ ਤੋਂ ਪਹਿਲਾਂ ਸੰਗਰੂਰ ਜਿਹੜੇ ਇੱਕ ਦੋ ਧਰਨੇ ਲਗਾਏ ਨੇ ਨਾ, ਸਾਨੂੰ ਮੀਟਿੰਗ ਮਿਲਦੀ ਸੀ ਸਿੱਖਿਆ ਮੰਤਰੀ ਨਾਲ, ਸਾਨੂੰ ਮੀਟਿੰਗ ਹੈ ਜਿਹੜੀ ਉੱਥੋਂ ਬੇਸਿੱਟਾ ਨਿਕਲਦੀ ਸੀ, ਸਾਨੂੰ ਉੱਥੋਂ ਲਾਰਾ ਹੀ ਹੁੰਦਾ ਸੀ ਇੱਕ।